ਤਾਂ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਕਾਲ ਦਾ ਸਮਰਥਨ ਹੁਣ ਹਿੰਦੁਸਤਾਨ ਟ੍ਰੇਡ ਯੂਨੀਅਨ, ਇਸ ਦੇ ਨਾਲ ਹੀ ਟਰਾਂਸਪੋਰਟ ਯੂਨੀਅਨ ਵੱਲੋਂ ਵੀ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਹੁਣ PRTC ਤੇ PUNBUS ਮੁਲਾਜ਼ਮਾਂ ਵੱਲੋਂ ਵੀ ਚੱਕਾ ਜਾਮ ਕੀਤਾ ਗਿਆ, ਹੜਤਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਟਰਾਂਸਪੋਰਟ ਯੂਨੀਅਨ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਹਿੱਟ ਐਂਡ ਰਨ ਨਿਯਮ ਦੇ ਵਿੱਚ ਅਮੈਂਡਮੈਂਟ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਵੀ ਕੇਂਦਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਹਿੱਟ ਐਂਡ ਰਨ ਨਿਯਮ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ, ਪਰ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦਾ ਸੰਸ਼ੋਧਨ ਨਾ ਕਰਨ ਦੇ ਚੱਲਦਿਆਂ ਹੁਣ ਟਰਾਂਸਪੋਰਟ ਯੂਨੀਅਨ, ਹਿੰਦੁਸਤਾਨ ਟ੍ਰੇਡ ਯੂਨੀਅਨ ਵੱਲੋਂ ਵੀ ਇੱਕ ਕਾਲ ਦਿੱਤੀ ਗਈ ਸੀ ਕਿ ਪੂਰੇ ਭਾਰਤ ਦੇ ਵਿੱਚ ਬੱਸਾਂ ਵੱਲੋਂ ਹੜਤਾਲ ਕੀਤੀ ਜਾਵੇਗੀ, ਟਰਾਂਸਪੋਰਟ ਯੂਨੀਅਨ ਵੱਲੋਂ ਹੜਤਾਲ ਕੀਤੀ ਜਾਵੇਗੀ, ਜਿਸ ਦੇ ਚੱਲਦਿਆਂ ਅੱਜ ਕਿਸਾਨਾਂ ਦੇ ਭਾਰਤ ਬੰਦ ਕਾਲ ਦੇ ਸਮਰਥਨ ਦੇ ਵਿੱਚ ਵੀ ਟਰਾਂਸਪੋਰਟ ਯੂਨੀਅਨ ਵੱਲੋਂ ਸਮਰਥਨ ਦਿੰਦੇ ਹੋਏ ਬੱਸਾਂ ਦੀ ਹੜਤਾਲ ਰੱਖੀ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਲਗਾਤਾਰ ਹੀ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਸਮਰਥਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਵੱਖ-ਵੱਖ ਯੂਨੀਅਨਾਂ ਵੱਲੋਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਹੜਤਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਲੁਧਿਆਣਾ, ਪਟਿਆਲਾ ਤੇ ਪੰਜਾਬ ਦੇ ਕਈ ਹੋਰ ਸ਼ਹਿਰਾਂ ਤੋਂ PRTC ਤੇ PUNBUS ਮੁਲਾਜ਼ਮਾਂ ਵੱਲੋਂ ਵੀ ਹੜਤਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦਾ ਇਸ ਮੌਕੇ ਤੇ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਸੁਣਾ ਦਿੰਦੇ ਹਾਂ। ਤਾਂ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਕਾਲ ਦਾ ਸਮਰਥਨ ਹੁਣ ਹਿੰਦੁਸਤਾਨ ਟ੍ਰੇਡ ਯੂਨੀਅਨ
ਸਿੰਘ ਧਾਲੀਵਾਲ, ਜਨਰਲ ਸਕੱਤਰ ਪੰਜਾਬ ਏਟਕ ਅਤੇ convener PRTC workers action committee Patiala.
ਗੱਲ ਕਰੀਏ ਕਿਸਾਨ ਵੱਲੋਂ ਜਿਹੜੀ ਕਾਲ ਕੀਤੀ ਗਈ ਹੈ ਬੱਸ ਸਟੈਂਡ ਬੱਸ ਬੰਦ ਕਰਨ ਵਾਸਤੇ, ਕਿੱਦਾਂ ਦੇਖ ਰਹੇ ਹੋ, ਬੱਸ ਬੰਦ ਹੈ?
ਦੇਖੋ, ਇਹ ਕਿਸਾਨਾਂ ਵੱਲੋਂ ਨਹੀਂ ਹੈ। ਅਸਲ ਦੇ ਵਿੱਚ 10 ਕੇਂਦਰੀ ਟ੍ਰੇਡ ਯੂਨੀਅਨ ਸੰਗਠਨ ਔਰ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੇ ਦੇਸ਼ ਦੀਆਂ ਧਿਰਾਂ, ਉਹਨਾਂ ਨੇ ਰਲ ਕੇ ਪੇਂਡੂ ਭਾਰਤ ਬੰਦ ਤੇ ਉਦਯੋਗਿਕ ਹੜਤਾਲ ਦਾ ਸੱਦਾ ਦਿੱਤਾ ਹੈ। ਸੱਦਾ ਕਿਸ ਲਈ ਗੱਲ ਲਈ ਦਿੱਤਾ ਹੈ ਵੀ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਬੇਰੁਜ਼ਗਾਰਾਂ, ਗਰੀਬਾਂ ਦੀਆਂ ਸਭ ਦੀਆਂ ਮੰਗਾਂ, ਛੋਟੇ ਕਾਰੋਬਾਰੀ ਦੀਆਂ ਸਭ ਦੀਆਂ ਮੰਗਾਂ ਸਾਂਝੀਆਂ ਨੇ। ਸੋ ਇਸ ਕਰਕੇ ਮੋਦੀ ਸਰਕਾਰ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ ਔਰ ਲੋਕ ਵਿਰੋਧੀ ਨੀਤੀਆਂ ਨੇ, ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਪਬਲਿਕ ਸੈਕਟਰ ਦਾ ਨਿੱਜੀਕਰਨ ਹੈ, ਸਰਕਾਰੀ ਜਾਇਦਾਦਾਂ ਵੇਚਣ ਦੀ ਗੱਲ ਹੈ ਔਰ ਲਾਅ ਐਂਡ ਆਰਡਰ the situation ਹੈ, ਹੈਲਥ, ਐਜੂਕੇਸ਼ਨ, ਸਾਰੇ ਅਦਾਰਿਆਂ ਦੀ ਜਿਹੜੀ ਕੌਡੀਆਂ ਦੇ ਭਾਅ ਵੇਚਣ ਵੱਟਣ ਦੀ ਔਰ ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਐਮਐਸਪੀ ਦੀ ਗਰੰਟੀ ਨਾ ਕਰਨਾ, ਉਹਨਾਂ ਨੂੰ ਮੁਆਵਜ਼ੇ ਨਾ ਦੇਣਾ, ਲਖੀਮਪੁਰ ਖੀਰੀ ਦਾ ਇਨਸਾਫ ਨਾ ਦੇਣਾ, ਅਨੇਕਾਂ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ, ਉਹ ਵੀ ਆਰਥਿਕ ਮੰਗਾਂ ਨੇ। ਕਰਜ਼ਾ ਮਾਫੀ ਨਾ ਕਰਨੀ ਉਹਨਾਂ ਦੀ, ਪੈਨਸ਼ਨ ਬੁਢਾਪੇ ਦੇ ਵਿੱਚ ਨਾ ਦੇਣਾ। ਸੋ ਇਹ ਪੂਰੇ ਸਮਾਜ ਦੀਆਂ ਮੰਗਾਂ, ਪੂਰੇ ਸਮਾਜ ਦੇ ਵਿਰੋਧ ਦੇ ਵਿੱਚ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਨੇ, ਸਾਰਾ ਸਮਾਜ ਇਹਨਾਂ ਨੇ ਤੰਗ ਕੀਤਾ ਹੋਇਆ। ਇਹ ਲਾਮਿਸਾਲ ਏਕਤਾ ਬਣੀ ਹੈ ਹਿੰਦੁਸਤਾਨ ਦੇ ਪੈਮਾਨੇ ਤੇ, ਜਿਹੜੀ ਟ੍ਰੇਡ ਯੂਨੀਅਨ ਦੀ ਔਰ ਕਿਸਾਨਾਂ ਦੀ ਤੇ ਕਿਰਤੀਆਂ ਦੀ ਏਕਤਾ ਜਿਹੜੀ, ਉਹਦੇ ਤਹਿਤ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਬੰਦ ਦਾ ਸੱਦਾ ਹੈ।
ਜਿਹਦੇ ਪੇਸ਼ੇ ਨਜ਼ਰ ਅੱਜ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਔਰ ਟੋਟਲ ਕਿਸਾਨ, ਥੋੜ੍ਹਾ ਜਿਹਾ ਹੋਰ ਦਿਨ ਚੜ੍ਹਦਾ ਹੈ ਤਾਂ ਟੋਟਲ ਸੜਕਾਂ ਬੰਦ ਹੋਣਗੀਆਂ। ਸਾਰੇ ਪੇਂਡੂ ਭਾਰਤ ਦੇ ਵਿੱਚੋਂ ਸ਼ਹਿਰਾਂ ਵੱਲ ਨੂੰ ਆਵਾਜਾਈ ਬੰਦ ਹੋਊਗੀ ਮੁਕੰਮਲ, ਸਭ ਚੌਂਕ ਬੰਦ ਹੋਣਗੇ। ਅੱਜ PRTC ਦੇ ਵਿੱਚ, PRTC ਦੇ ਸਾਰੇ ਡਿਪੂਆਂ ਦੇ ਵਿੱਚ, ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਦੇ ਵਿੱਚ ਟਰਾਂਸਪੋਰਟ ਮੁਕੰਮਲ ਤੌਰ ਤੇ ਬੰਦ ਹੈ। ਇਕੱਲੀ ਸਰਕਾਰੀ ਟਰਾਂਸਪੋਰਟ ਹੀ ਨਹੀਂ, ਪ੍ਰਾਈਵੇਟ ਟਰਾਂਸਪੋਰਟ ਦੀ ਅੱਜ ਵੀ ਕੋਈ ਬੱਸ ਨਹੀਂ ਚੱਲ ਰਹੀ। ਇਹ ਇਹਨਾਂ ਡਿਮਾਂਡਸ ਦੇ ਆਧਾਰ ਦੇ ਉੱਤੇ ਅੱਜ ਦੀ ਜਿਹੜੀ ਹੜਤਾਲ ਹੈ ਤੇ ਉਹ ਸਫਲ ਹੜਤਾਲ ਹੈ ਤੇ ਮੋਦੀ ਨੂੰ ਇਸ ਗੱਲ ਦਾ ਮੈਂ ਸਮਝਦਾ ਇੱਕ ਕਰਾਰਾ ਜਵਾਬ ਹੈ ਵੀ ਜਨਤਾ ਹੇਠਾਂ ਕਿੰਨੀ ਤੰਗ ਹੈ ਔਰ ਮੋਦੀ ਦੇ ਨੀਤੀਆਂ ਤੋਂ ਕਿੰਨੀ ਪਰੇਸ਼ਾਨ ਹੈ। ਇਸ ਕਰਕੇ ਜਿਹੜੀ ਸਫਲ ਹੜਤਾਲ ਹੋਈ ਹੈ। PRTC ਦੀ ਜਿਹੜੀ ਹੜਤਾਲ ਹੈ, ਇਹਦੇ ਵਿੱਚ ਐਕਸ਼ਨ ਕਮੇਟੀ ਦੇ ਵਿੱਚ ਛੇ ਜਥੇਬੰਦੀਆਂ ਸ਼ਾਮਲ ਨੇ, ਜਿਹਦੇ ਵਿੱਚ ਏਟਕ ਹੈ, ਇੰਟਕ ਹੈ, ਕਰਮਚਾਰੀ ਦਲ ਹੈ, SCBC ਹੈ, C2 ਹੈ ਤੇ ਰਿਟਾਇਰਡ ਵਰਕਰਸ ਭਾਈਚਾਰਾ ਮੰਚ ਹੈ। ਇਹ ਤੋਂ ਇਲਾਵਾ ਠੇਕੇਦਾਰੀ ਸਿਸਟਮ ਦੇ ਤਹਿਤ ਜਿਹੜੇ ਮੁੰਡੇ ਕੰਮ ਕਰਦੇ ਨੇ, ਉਹ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਵੀ ਹੜਤਾਲ ਦੀ ਕਾਲ ਦਾ ਸੱਦਾ ਦੇ ਕੇ ਸੱਦੇ ਨੂੰ ਪੂਰੀ ਤਰ੍ਹਾਂ ਕਾਮਯਾਬ ਕੀਤਾ ਹੈ।
ਲੇਕਿਨ ਗੱਲ ਕਰੀਏ, ਹਰਿਆਣੇ ਵੱਲ ਜਾਣ ਨੂੰ ਪਹਿਲਾਂ ਹੀ ਬੱਸਾਂ ਬੰਦ ਸੀ, ਅੱਜ ਮੁਕੰਮਲ ਜਿਹੜਾ ਸਟ੍ਰਾਈਕ ਹੈ, ਕਿ ਲੇਕਿਨ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ, ਜਿਨ੍ਹਾਂ ਨੇ ਕਿਤੇ ਕੰਮ ਤੇ ਜਾਣਾ, ਕੁਝ ਵੀ ਜਾਣਾ ਜਾਂ ਬਾਹਰ ਜਾਣਾ, ਉਹਨਾਂ ਦੇ ਵਾਸਤੇ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਦੇਖੋ, ਮੈਂ ਸਮਝਦਾ ਇਹ ਨੈਰੇਟਿਵ ਸੈੱਟ ਕਰਨਾ ਵੀ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਇਹ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ। ਮਹੀਨਿਆਂ ਬੱਧੀ ਟ੍ਰੇਡ ਯੂਨੀਅਨਾਂ ਨੇ ਔਰ ਕਿਸਾਨਾਂ ਨੇ ਕਿਹਾ ਹੋਇਆ ਵੀ ਅਸੀਂ ਫਲਾਣੇ ਦਿਨ ਬੰਦ ਕਰਾਂਗੇ। ਉਹ ਸਰਕਾਰ ਦਾ ਕੰਮ ਹੁੰਦਾ ਵੀ ਟ੍ਰੇਡ ਯੂਨੀਅਨ ਔਰ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਦੀ ਮੰਗਾਂ ਨੂੰ ਸੈਟੀਸਫਾਈ ਕਰੇ, ਜੈਨੂਅਨ ਮੰਗਾਂ ਦੇ ਉੱਤੇ ਜੀ ਕੰਮ ਕਰਦੀ। ਇਹਨਾਂ ਪਰੇਸ਼ਾਨੀਆਂ ਵਾਸਤੇ ਸਰਕਾਰ ਜ਼ਿੰਮੇਵਾਰ ਹੈ। ਪ੍ਰੋਟੈਸਟ ਦੇ ਤਰੀਕੇ ਕੀ ਨੇ? ਮੰਗ ਪੱਤਰ ਦਿੰਦੇ ਹਾਂ, ਮੰਗਾਂ ਅਖਬਾਰਾਂ 'ਚ ਦਿੰਦੇ ਹਾਂ, ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡੇ ਨਾਲ ਗੱਲਬਾਤ ਕਰੇ, ਮਸਲੇ ਹੱਲ ਕਰੇ। ਜੋ ਸਰਕਾਰ ਨਹੀਂ ਸੁਣਦੀ ਤਾਂ ਡੈਮੋਕ੍ਰੈਟਿਕ ਤਰੀਕੇ ਨਾਲ ਹੋਰ ਆਵਾਮ ਕੋਲੇ ਤਰੀਕਾ ਕੀ ਰਹਿ ਜਾਂਦਾ? ਸੋ ਇਸ ਕਰਕੇ ਪਰੇਸ਼ਾਨੀ ਹੋ ਸਕਦੀ ਹੈ, ਪਰ ਇਹ ਪਰੇਸ਼ਾਨੀ ਦੇ ਲਈ ਮੋਦੀ ਸਰਕਾਰ ਜ਼ਿੰਮੇਵਾਰ ਹੈ। ਨਿਰਮਲ ਸਿੰਘ ਧਾਲੀਵਾਲ, ਜਨਰਲ ਸਕੱਤਰ ਪੰਜਾਬ ਏਟਕ ਅਤੇ